ਤਿੰਨਾਂ ਨੇ ਫੜ ਕੇ ਨਾ ਹੁੰਦੇ ਚਾਹ ਮੇਰਿਆ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾਣ ਨਹੀਂ ਦਿੰਦੀ ਸੀ ਤੇ ਇਸ ਜੜੀਆਂ ਕਰ ਤਾਨੂੰ ਜਾਣੀ ਕਰਕੇ ਰੋਕਿਆ ਨੇ ਇਹਨੇ ਜੜੀਆਂ ਲੱਗੀਆਂ ਤਾਂ ਰੋਕਿਆ ਲੱਗਿਆ ਮੈਂ ਯਾਰ ਤੂੰ ਹੀ ਹੋਰ ਤਰ ਫੇਰ ਨੰਗੇ ਆ ਉੱਥੇ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਲੈ ਸਾਈਡ ਤੇ ਕਰਦਾ ਰਾਜੀ ਕਰਦਾ ਮੂੰਹ ਤੇ ਨਹੀਂ ਲਿਖਿਆਰਦ ਨਹੀਂ ਕਰਦਾ ਮੇਰੀ ਗੱਡੀ ਕਿੱਥੇ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਪੜਦੀ ਭਾਈ ਮੈਂ ਵਰਦੀ ਚੋਂ ਮੈਂ ਨਹੀਂ ਹਾਂ ਆ ਨਹੀਂ ਹੁੰਦਾ ਅਜੇ ਤੱਕ ਨਹੀਂ ਭਾਈ ਵਰਦੀ ਜਾਣਾ ਸਾਡੀ ਐਸਪੀ ਨਾਗਰ ਸਾਹਿਬ ਦਾ ਲੱਗਾਂ ਦੱਸੋ ਯਾਰ ਵੀ ਨਾ ਕਰਦਾ ਆਹ ਆਪਰੇਸ਼ਨ ਟੀਮ ਜੀ ਲਿਆਓ ਗੱਲ ਕਰ ਲੈਣਾ ਲੈ ਗੱਲ ਕਰ ਲੈਣਾ ਨਹੀਂ ਨਹੀਂ ਗੱਲ ਕਰਾਉਂਦਾ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨ ਨਾ ਫਿਰ ਗੱਡੀਆਂ ਮਾਉਂਦੀ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਨੇ ਜਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਹੈ ਕੋਲਵਾ ਦੋ ਅਫਸਰ ਆ ਗਿਆ ਤੇ ਚੰਗਾ ਆ ਤੇ ਉਹ ਭਰਾ ਜੀ ਮੈਂ ਵੀ ਅਫਸਰਾਂ ਨੇ ਲੱਗਾ ਕੋਈ ਨਹੀਂ ਆਹੋ ਮੈਂ ਸੀਆਈਏ ਸਟਾਫ ਵਜੋਂ ਕੰਮ ਕਰਦਾ ਮੈਂ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋ ਮੇਰੀਆਂ ਮਾਣ ਹੋਈ ਭਾਈ ਜੀ ਸਾਨੂੰ ਤੇ ਮੂੰਹ ਤੇ ਲਿਖਿਆ ਤੇ ਤੁਸੀਂ ਮੈਂ ਉਹ ਮੈਂ ਇਹਨੂੰ ਵੀ ਨਹੀਂ ਦੱਸਿਆ ਇਹਨੂੰ ਕਿੰਨੀ ਗਰੀ ਦੱਸ ਕੀ ਮੈਨੂੰ ਆਉਂਦਾ ਵੀ ਤੈਨੂੰ ਮੈਂ ਹੋਂਦ ਲਿਖਿਆ ਤੁਹਾਨੂੰ ਕਿਹੜੀ ਗੱਲ ਅਮਰੀਕਾ ਮੈਂ ਸੈਡ ਕਰਾਉਣਾ ਨਹੀਂ ਰੋਕਿਆ ਕਿਉਂਕਿ ਰੋਕਿਆ ਕਿ ਗੱਲ ਰੋਕਿਆ ਉਸ ਨੂੰ ਮੇਰਾ ਆ ਗਿਆ ਪੂਨ ਸਿਟੀ ਦੇ ਤੇ ਮੁਲਾਜ਼ਮ ਮੈਂ ਵੀ ਮੁਲਾਜ਼ਮ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਈ ਸਾਈਡ ਤੇ ਲਾ ਤੂੰ ਉਦਨ ਵੀ ਲਾਈ ਮੈਂ ਸਾਈਡ ਦੇ ਨਾਲ ਮੈਂ ਸਾਡੇ ਕਰਿਆ ਕਰਕੇ ਗੱਡੀਆਂ ਨਹੀਂ ਲੱਗੀਆਂ ਮੈਡਮ ਮੇਰੀ ਵੀਡੀਓ ਬਣਾਓ ਲੋਡ ਨਹੀਂ ਪਤਾ ਸਾਰ ਮੇਰੀ ਵੀਡੀਓ ਦੀ ਜਿਹੜੀ ਗੱਲ ਕਰਾ ਦਾਂਗੇ ਵੀਡੀਓ ਦੀ ਗੱਲ ਪੜ੍ਹਨੀ ਲਈ ਹੈ ਤੈਨੂੰ ਹੋਈ ਮੈਂ ਆਪਣੀ ਜਗ੍ਹਾ ਆ ਜਾ ਬੁਲਾ ਜਾਂਗਾ ਅੰਡੀਆਂ ਨਹੀਂ ਵਰਦੀ ਪਾਏ ਕੋਲ ਤੇ ਨਹੀਂ ਮੈਂ ਆਪਣੀ ਵੀ ਨਹੀਂ ਕਰਾਂਗਾ ਕਮਾਲ ਹੋਈ ਤੇਰੇ ਵਾਲੀ ਜਿਹੜੀ ਵੀਡੀਓ ਬਣਾਉਣੀ ਸੀ ਯਾਰ ਮੈਂ ਲਾਉਣੀ ਹੈ ਜਾਲੀਆਂ ਤੇ ਟਿੱਟੇ ਨਾਲ ਜੂਰੇ ਤੇ ਲਵਾਣੀ ਹੈ ਲਵਾਉਣੀਆਂ ਲਾੜੀਆਂ ਲਾਓ ਫਿਰ ਤੈਨੂੰ ਲਾਉਣੀਆਂ ਮੈਂ ਠੀਕ ਤੇ ਜੱਟ ਬਲੈਕ ਵੀ ਹੋਈ ਕੋਈ ਨਹੀਂ ਚੱਕਾ ਲਾਉਣ ਨਾ ਮੈਂ ਤੇ ਸਾਡ ਤੇ ਮੇਰੇ ਤੇ ਪਵਾ ਦੇ ਪਾਟੀ ਪਵਾ ਦੇ ਆਡ ਭਾਈ ਇਹ ਮਲਾਜਮ ਹੈ ਤੇ ਜਾਲੀਆਂ ਲਾ ਕੇ ਤਰੇ ਖਰਾਮ ਆ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਹੀ ਕੀ ਕਰੇ ਮੈਨੂੰ ਤੇ ਪੈਰ ਮੈਨੂੰ ਕਿਹਦਾ ਦੋ ਐਵੇਂ ਤੂੰ ਰੁਕੀ ਜਾਂਦਾ ਮੈਨੂੰ ਕਿਹਦਾ ਦੋ ਰੁਕਣਾ ਨਹੀਂ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਿਹਾ ਕੀ ਕਿਹਾ ਕੀ ਉਹ ਜਾਣ ਕੇ ਬੱਸ ਇਹ ਕਿਹਾ ਕੀ ਉਹ ਤੇ ਐਵੇਂ ਬਸ ਹੀ ਹੁੰਦਾ ਤੂੰ ਉਤਨ ਵੀ ਲਾਈਆ ਸੀ ਆਜ ਤੇ ਸਾਈਡ ਤੇ ਉਹ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਹਿ ਤ ਨਹੀਂ ਨਾ ਚੰਗੀ ਬੋਲੀ ਬੋਲੇ ਫੇਰ ਕੀ ਚੰਗੇ ਕੀ ਕਰਾਂ ਭਰਾ ਮੇਰੇ ਆ ਜਿਹੜਾ ਭਾਈ ਸਾਈਡ ਤੇ ਕਰਨਾ ਮੈਂ ਜੈ ਕਰਦੇ ਵੀ ਇੱਕ ਮਿੰਟ ਮੇਰੀ ਗੱਲ ਹਾਂਜੀ ਹਾਂਜੀ ਕੀ ਚੰਗੇ ਕੰਮ ਕਰਾਉ ਕੀ ਚੰਗੇ ਕੰਮ ਕਰਾਉ ਇੱਕ ਮੇਰੇ ਗੱਲ ਹਾਰ ਬੋਲੋ ਇੰਨਾ ਹੀ ਤੋਂ ਅਸਲਾ ਨਾ ਕਹਿੰਦੇ ਇੰਨਾ ਹੀ ਤੋਂ ਜਾਨੀ ਨਹੀਂ ਹੁੰਦੇ ਦੋ ਦੇ ਜੁਨਜੀ ਰਾਮ ਵੀ ਜਾ ਕੇ ਪੁੱਛੋ ਤੇਰੀ ਕਵਰੀ ਕੀ ਕੀਤੀ ਰਜੀ ਰਾਮ ਨੂੰ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਚਾਰ ਕਿਲੋ ਮਿੰਟ ਲੈ ਰੁਣ ਮੈਂ ਰਿਕਵਰ ਕਰਤੀ ਅਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਮੈਂ ਰੁਕੀ ਜਾਂਦਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗੇ ਜਿਹੜੀ ਮੇਰੀ ਡਿਊਟੀ ਮੈਨੂੰ ਜੇ ਫਿਰ ਜੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਲੱਗੂ ਤੇ ਮੈਂ ਮੈਂ ਵੀ ਥਾਣੇ ਘੱਟੇ ਤਾਂ ਮੈਂ ਮੈਦੀ ਹੋਹੀ ਆਪਣੀ ਡੂੜੀ ਕਰਾਂ ਮਾਨੂੰ ਕਿ ਤੀਨੇ ਤੇ ਇਹ ਕਿਹੜੀ ਗੱਲ ਆ ਫਿਰ ਜਿਹੜੀ ਡੂੜੀ ਤੂੰ ਕਰਨੀ ਆ ਮੈਂ ਕਰਾਉਣ ਡਿਆ ਜਾਲੀਆਂ ਲਾਉਣ ਨਹੀਂ ਲਾਉਣੀਆਂ ਕਿਉਂ ਨਹੀਂ ਲਾਉਣੀਆਂ ਫਿਰ ਲੱਗਾ ਰੋਇ ਬੈਠਾ ਰੋ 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 ਮੈਂ ਨਹੀਂ ਲਾਉਣੀਆਂ ਕੋਈ ਚੱਕਰ ਨਹੀਂ ਆਪਰੇਸ਼ਨ ਨਹੀਂ ਤੈਨੂੰ ਇਹ ਤਾਂ ਅੱਧੀ ਡੂੜੀ ਜਿਹੜੀ ਤੂੰ ਕਰਨੀ ਆ ਵੀ ਮੇਰੇ ਤੇ ਹਸਾਨ ਕਰਨਾ ਮੈਂ ਨਹੀਂ ਲਾਉਣੀਆਂ ਜਾਲੀਆਂ ਆਪਰੇਸ਼ਨ ਦੀ ਡੂੜੀ ਦਾ ਨਹੀਂ ਮੈਂ ਲਾਉਣੀਆਂ ਜਾਲੀਆਂ ਉਹਸ ਟੇਬਲ ਉਹ ਮੈਂ ਲਾਉਣੀਆਂ ਜਾਲੀਆਂ ਫਿਰ ਤੂੰ ਲਾਉਣੀਆਂ

ਓਰੇ ਜਣ ਕੰਡੇ ਸਾਡੇ ਸਾਣ ਕੰਡੇ ਤੁਸੀਂ ਜੂੜੀ ਕੰਡੇ ਬਕਵਾਸ ਥੋੜੀ ਜਿਹੀ ਆਪਣਾ ਬੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਕੀ ਸਾਹਮਣੇ ਲਾ ਲਾ ਫੋਨ ਚ ਨਾਲਾ ਬਕਵਾਸ ਵਾਲੀ ਕੀ ਬਕਵਾਸ ਬਕਵਾਸ ਵਾਲਾ ਕੀ ਗੱਲ ਮੈਂ ਬਕਵਾਸ ਆਇਆ ਇਹਨੂੰ ਬਕਵਾਸ ਵਾਲੀ ਕੀ ਗੱਲ ਸਾਡੇ ਸਾਣ ਕੰਡੇ ਤੁਸੀਂ ਜੂੜੀ ਆਪਣੀ ਕੰਡੇ ਮੈਂ ਸਾਣ ਕੰਡੇ ਮੈਂ ਮਹਿਕਮੇ ਨਾਲ ਕੰਡੇ ਮੈਂ ਮਹਿਕਮੇ ਸਾਹਿਬ ਕੰਡੇ ਆਪਣਾ ਬੋਲ ਕੋਈ ਚੱਕਰ ਨਹੀਂ ਲਾਉਣੇ ਫੋਨ ਲਾਉਣਾ ਲਾਉ ਤੁਸੀਂ ਹਲੋ ਬਣਾਉ ਟਿੱਪੀ ਨਾਲ ਸੁਣੋ ਹਲੋ ਹੰਦੀ ਸਾਹਿਬ ਆਹ ਸਾਰੇ ਇੱਥੇ ਰੁੱਕ ਕੇ ਗਲੋਤੇ ਐ ਜਾਲੀਆਂ ਲਾਈਆਂ ਲਾ ਤੂੰ ਵੜਾ ਮਾਜਮਪਾਂਟਮ ਕਾਣਾ ਬਦ ਘੱਟ ਕੋਈ ਚੱਕਰ ਨਹੀਂ ਵੀਡੀਓ ਬਣੀਏ ਤੋ ਕਰਦਾ ਸਾਡੇ ਤੇ ਹਸਾਨ ਕਰਦਾ ਕਹਿੰਦਾ ਮੇਰੀ ਗੱਲ ਕਰ ਰੋਕ ਜਾ ਵੇ ਵੋਈ ਕੋਈ ਮੈਂ ਬੋਲਣ ਦੇ ਜਾ ਤੂੰ ਠੀਕ ਹੈ ਤੂੰ ਹੀ ਉਧਾਂ ਜਿਹੜਾ ਸਟੇਟ ਲੈ ਲੈ ਜਿਹੜੀ ਗੱਡੀ ਆ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਨਜ਼ਾਇਰ ਬਣਾਈ ਜਾਂਦੇ ਮੈਂ ਕਿ ਤੈਨੂੰ ਆਖਣੇ ਗੱਡੀ ਸਾਈਡ ਤੇ ਕਰ ਮਤਲਬ ਬੋਲਣ ਦੀ ਤੇ ਜਾਂ ਸੱਡਣਾ ਕਰ ਮਾਜਮਪਾਂਟਮ ਮੈਨੂੰ ਕਹਿੰਦਾ ਤੂੰ ਉਦਨ ਵੀ ਨੋਵਾ ਦੀਆਂ ਜਾਲੀਆਂ ਲੀਆਂ ਲਾ ਸਾਈਡ ਤੇ ਉਹਨਾਂ ਮੈਂ ਕਿਹਾ ਤਾਂ ਮਨ ਮੇਰੇ ਜਾਲੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ 4-5 ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋ ਜਿਨ੍ਹਾਂ ਨੇ ਪੁੱਤ ਚਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਹਦੋਂ ਵੀ ਤਾਹ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾਗੇ ਜੀ ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ ਆ ਵੀ ਆਪਣੀ ਡਿਊਟੀ ਕਰਨ ਦੇ ਵੀਰਾ ਤੂੰ ਆਪਾਂ ਲਿਆ ਇੱਥੇ ਸਭ ਨਾਲੇ ਤਮਾਸ਼ਾ ਲਾਇਆ ਵਾ ਤੂੰ ਤਾਂ ਮੁਲਾਜ਼ਮ ਹੋ ਕੇ ਠੀਕ ਆ ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਦਿੱਤੀ ਕਿੰਨੀ ਇੱਜ਼ਤ ਦੇ ਨਾ ਬਲੋ ਕਿੰਨੀ ਕਿੱਜਤ ਕਿੰਨਾ ਤੂੰ ਹੀ ਕਿੰਨੀ ਕਿੱਜਤ ਦੇਂਨੇ ਅਗਲੇ ਨੂੰ ਵੀਡੀਓ ਬੰਦ ਕਰ ਮੇਰੇ ਪਿੱਛੇ ਤੁਹਾਡਾ ਵੀ ਠੀਕ ਆ ਠੀਕ ਆ ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ ਪ੍ਰੇਮ ਸਾਰਾ ਵਿੱਚ ਆ ਰਿਕਾਰਡਿੰਗ ਤੇ ਹਾਂ ਠੀਕ ਆ ਇਦਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜਾਰੀਆਂ ਲਾਉਣ ਲਈ ਕਹਿ ਤੁਹਾਨੂੰ ਹੋਰ ਕੀ ਕਹਿਤਾ ਮੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਅਸਲਾ ਪਿਆ ਮੈਂ ਉਤੋਂ ਜਾਰੀਆਂ ਨਾਲ ਲਾਵਾਂ ਮੈਂ ਖਵਾਣਾ ਇੱਥੇ ਕੇ ਨਹੀਂ ਤੁਸੀਂ ਫਿਰ ਕਿਦਾਂ ਕਹਿਤਾ ਤੁਸੀਂ ਤੁਮ ਕੋਂਡੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਇਹ ਵੀਡੀਓ ਦੇ ਵਿੱਚ ਹੀ ਆ ਵੀਡੀਓ ਸਾਰਾ A to Z ਰਿਕਾਰਡ ਆ ਆਪਾਂ ਸਿੱਤੀ ਸਰ ਨੂੰ ਦਿਖਾਵਾਂਗੇ ਦਿਖਾਵਾਂਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਗੜਾ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂਦੇ ਆ ਮੇਰੇ ਫਿਰ ਮਲਾਜਮਾਂ ਦਾ ਕੌਂਕ੍ਰੀਟ ਤੇ ਕਰੋ